ਸਮਾਨ ਜਿਹੜਾ ਮੈਂ ਬਣਾਇਆ, ਇਹਨੂੰ ਕਹਿੰਦੇ ਮਿਨੀਏਚਰ ਆਰਟਿਸਟ, ਕਿ ਮਿਨੀਏਚਰ ਚੀਜ਼, ਛੋਟੀਆਂ ਛੋਟੀਆਂ ਚੀਜ਼ਾਂ ਦੇ ਉੱਪਰ ਕਲਾਕ੍ਰਿਤੀ ਕਰਨੀ। ਫੋਟੋ ਮੇਰੀ ਬਣੀ, ਉਹ ਬਾਬੇ ਨਾਨਕ ਦੀ ਫੋਟੋ ਬਣੀ ਚੌਲ ਦੇ ਦਾਣੇ ਤੇ, ਬਾਬੇ ਨਾਨਕ ਦੀ ਫੋਟੋ ਬਣੀ ਤਿਲ ਦੇ ਦਾਣੇ ਤੇ, Darbar Sahib ਦੀ ਫੋਟੋ ਬਣੀ ਹੈ ਤਿਲ ਦੇ ਦਾਣੇ ਦੇ ਉੱਪਰ। ਮੂਲ ਮੰਤਰ ਦਾ ਪਾਠ ਜਿਹੜਾ ਆ, ਉਹ ਬਣਿਆ ਛੋਲਿਆਂ ਦੀ ਦਾਲ ਦੇ ਦਾਣੇ ਉੱਪਰ। ਦਸ ਗੁਰੂ ਸਾਹਿਬਾਨ, ਚਾਰ ਸਾਹਿਬਜ਼ਾਦੇ, ਪੰਜ ਪਿਆਰੇ, ਇਹਨਾਂ ਸਾਰਿਆਂ ਦਾ ਨਾਂ ਛੋਲਿਆਂ ਦੇ ਦਾਲ ਦੇ ਦਾਣੇ ਉੱਪਰ, ਇੱਕ ਛੋਲਿਆਂ ਦੇ ਦਾਲ ਦੇ ਦਾਣੇ ਉੱਪਰ ਹੈ। ਤੇ ਜਿਹੜਾ ਆਪ ਜੀ ਨੇ ਸੋਨੇ ਦੀ ਪਾਲਕੀ ਦੀ ਗੱਲ ਕੀਤੀ ਹੈ, ਉਹ ਵਿਸ਼ਵ ਦੀ ਸਾਰਿਆਂ ਨਾਲੋਂ ਛੋਟੀ ਸੋਨੇ ਦੀ ਪਾਲਕੀ, ਇਸ ਤੋਂ ਛੋਟੀ ਅੱਜ ਤੱਕ ਬਣੀ ਨਹੀਂ ਗੀ। ਸਾਡੇ ਸਮਾਜ ਦੇ ਵਿੱਚ ਹੈ ਕਿ ਸ਼ਾਬਾਸ਼ੀ ਘੱਟ ਦਿੰਦੇ, ਚੈਲੰਜ ਜ਼ਿਆਦਾ ਦੇ ਦਿੰਦੇ ਆ, ਕਿ ਫਲਾਣੇ ਬੰਦੇ ਨੇ ਸੌ ਅੱਖਰ ਲਿਖਿਆ, ਫਲਾਣੇ ਨੇ ਡੇਢ ਸੌ ਅੱਖਰ ਲਿਖਿਆ। ਉਹਦੇ ਅਕੋਰਡਿੰਗ ਫਿਰ ਮੈਂ ਲਿਖਣਾ ਸ਼ੁਰੂ ਕਰ ਦਿੱਤਾ। ਜਿਉਂ ਜਿਉਂ ਚੈਲੰਜ ਮਿਲਦੇ ਗਏ, ਤਿਉਂ ਤਿਉਂ ਮੈਂ ਲਿਖਦਾ ਗਿਆ। ਹੁਣ ਮੈਂ ਤਕਰੀਬਨ ਸਵਾ ਪੰਜ ਸੌ ਅੱਖਰ ਮੈਂ ਇੱਕ ਚੌਲ ਦੇ ਦਾਣੇ ਤੇ ਲਿਖ ਲੈਂਦਾ ਹਾਂ। ਦਾਲ ਦੇ ਬਰਾਬਰ ਉਹਦਾ ਸਿੱਕਾ ਕਰ ਲੈਣਾ। ਫਿਰ ਜਦੋਂ ਲਿਖਣਾ ਤੇ ਬਹੁਤ ਪੋਲੇ ਹੱਥੀਂ ਲਿਖਣਾ ਕਿ ਸਿੱਕਾ ਟੁੱਟ ਨਾ ਜਾਵੇ। ਉਸ ਤੋਂ ਬਾਅਦ ਜਦੋਂ ਲਿਖਣਾ ਤੇ ਲਿਖਣ ਤੋਂ ਬਾਅਦ ਯਾਨੀ ਕਿ ਲਿਖਦੇ ਲਿਖਦੇ ਹੀ ਸਾਹ ਰੋਕ ਕੇ ਲਿਖਣਾ ਕਿ ਸਾਡਾ ਹੱਥ ਹਿੱਲ ਨਾ ਜਾਵੇ, ਕਿਉਂਕਿ ਗਲਤੀ ਦੀ ਗੁੰਜਾਇਸ਼ ਨਹੀਂ ਵਿੱਚ ਇਹਦੇ। ਰਾਜਮਾਂਹ ਦੇ ਦਾਣੇ ਦੇ ਉੱਤੇ ਮੈਂ ਗੁਰੂ ਅਰਜਨ ਦੇਵ ਦੀ ਤਸਵੀਰ ਬਣਾਈ ਹੈ, ਤੱਤੀਆਂ ਲੋਆਂ ਤੇ ਬੈਠੇ, ਤੇ ਨਾਲ ਹੀ ਇਮਲੀ ਦੀ ਗਿਟਕ ਉੱਪਰ ਸੰਖੇਪ ਜੀਵਨੀ ਲਿਖੀ ਹੈ। ਫਿਰ ਇੱਕ ਬਟਾ ਇੱਕ ਸੈਂਟੀਮੀਟਰ ਦੀ ਮੈਂ ਇੱਕ ਛੋਟੀ ਕਿਤਾਬ ਬਣਾਈ ਹੈ, ਜਿਹਦੇ ਪੂਰਾ ਦਸਾਂ ਸਾਹਿਬਾਂ ਉਹ ਸਾਹਿਬ ਗੁਰੂ ਸਾਹਿਬਾਨ ਦੀਆਂ ਸੰਖੇਪ ਜੀਵਨੀਆਂ ਨੇ। ਉਸ ਤੋਂ ਬਾਅਦ ਸਿੱਖੀ ਦੇ ਪੰਜ ਕਕਾਰ ਬਣਾਏ ਆ ਕਿ ਜਿਹੜੇ ਕੇਸ, ਕੰਘਾ, ਕਿਰਪਾਨ, ਕੜਾ, ਕਛਹਿਰਾ, ਕਛਹਿਰਾ ਬਕਾਇਦਾ ਕੱਪੜੇ ਦਾ ਨਾਲਾ ਉਸੇ ਤਰ੍ਹਾਂ ਪਿਆ, ਉਹ ਮੇਰੇ ਅੰਗੂਠੇ ਦੇ ਨਹੁੰ ਦੇ ਉੱਪਰ ਆ ਜਾਂਦੇ ਆ। ਭਾਈ ਮਤੀ ਦਾਸ ਜੀ ਆਰਿਆਂ ਨੇ ਚੀਰੇ ਗਏ ਸੀ ਤੇ ਆਰੇ ਦਾ ਪੂਰਾ ਮਾਡਲ ਹੈ। ਸੁੱਖਾ ਸਿੰਘ ਮਹਿਤਾਬ ਸਿੰਘ ਨੂੰ ਜਦੋਂ ਚਰਖੜੀਆਂ ਤੇ ਚੜਾਇਆ ਗਿਆ, ਇਹ ਪੂਰਾ ਮਾਡਲ ਹੈ, ਇਹ ਵਰਕ ਵੀ ਨਾਲ ਕਰਦੀ ਹੈ।
ਜੇ ਸ਼੍ਰੋਮਣੀ ਕਮੇਟੀ ਮੇਰੇ ਵੱਲ ਪਹਿਲ ਕਰਦੀ ਏ ਤੇ ਅੱਜ ਤੋਂ ਵੀਹ ਸਾਲ ਵਾਲਾ ਗੁਰਮੀਤ ਸਿੰਘ ਫਿਰ ਖੜਾ ਹੋਏ।
ਜਿਨ੍ਹਾਂ ਦੇ ਨਾਲ ਅੱਜ ਅਸੀਂ ਤੁਹਾਨੂੰ ਮਿਲਾਉਣ ਵਾਸਤੇ ਲੈ ਕੇ ਆਏ ਹਾਂ, ਇਹਨਾਂ ਦੇ ਅੰਦਰ ਇੱਕ ਟੈਲੈਂਟ ਇਹੋ ਜਿਹਾ ਜਿਸ ਦੇ ਵਿੱਚ ਕਿ ਇੱਕ ਚੌਲ ਦੇ ਦਾਣੇ ਦੇ ਉੱਤੇ ਗੁਰੂ ਨਾਨਕ ਦੇਵ ਜੀ ਦੇਵ ਜੀ ਦੀ ਤਸਵੀਰ ਜਾਂ ਹੋਰ ਵੀ ਜੇਕਰ ਅਸੀਂ ਗੱਲ ਕਰ ਲਈਏ ਸੋਨੇ ਦੀ ਸਭ ਤੋਂ ਛੋਟੀ ਪਾਲਕੀ, ਤਾਂ ਕਿਤੇ ਨਾ ਕਿਤੇ ਇਹੋ ਜਿਹਾ ਟੈਲੈਂਟ ਹੋਣ ਦੇ ਬਾਵਜੂਦ ਵੀ ਇਸ ਟੈਲੈਂਟ ਨੂੰ ਨਿਆਂ ਨਾ ਮਿਲਣਾ, ਤਾਂ ਫਿਰ ਦੁਖੀ ਹੋ ਕੇ ਇਸ ਟੈਲੈਂਟ ਤੋਂ ਦੂਰ ਹੋ ਜਾਣਾ, ਇਹ ਵੀ ਇੱਕ ਬੜੀ ਬਦਨਸੀਬੀ ਕਹਿ ਸਕਦੇ ਹਾਂ, ਇੱਕ ਮਾੜੀ ਕਿਸਮਤ ਵੀ ਕਹਿ ਸਕਦੇ ਹਾਂ ਕਿ ਜਦੋਂ ਸਾਡੇ ਟੈਲੈਂਟ ਨੂੰ ਕੋਈ ਤਰਾਸ਼ ਨਾ ਸਕੇ, ਕੋਈ ਅੱਗੇ ਵਧਾ ਨਾ ਸਕੇ। ਤਾਂ ਅੱਜ ਅਸੀਂ ਤੁਹਾਨੂੰ ਜਿਨ੍ਹਾਂ ਦੇ ਨਾਲ ਮਿਲਾਉਣ ਜਾ ਰਹੇ ਹਾਂ ਉਹਨਾਂ ਦਾ ਨਾਮ ਹੈ ਗੁਰਮੀਤ ਸਿੰਘ ਜੀ, ਤੇ ਸਾਡੇ ਨਾਲ ਮੌਜੂਦ ਹੈਗੇ ਨੇ। ਸਭ ਤੋਂ ਪਹਿਲਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਗੁਰਮੀਤ ਜੀ, ਸਭ ਤੋਂ ਪਹਿਲਾਂ ਤਾਂ ਤੁਸੀਂ ਆਪਣੇ ਟੈਲੈਂਟ ਬਾਰੇ ਦੱਸੋ ਕਿ ਕਿੱਦਾਂ ਦਾ ਟੈਲੈਂਟ ਜੋ ਤੁਹਾਡੇ ਵਿੱਚ, ਕਿਉਂਕਿ ਆਪਾਂ ਤਾਂ ਦੇਖ ਹੀ ਲਿਆ ਕਿ ਸਭ ਤੋਂ ਦੁਨੀਆ ਦੀ ਸਭ ਤੋਂ ਛੋਟੀ ਸੋਨੇ ਦੀ ਪਾਲਕੀ ਸਾਹਿਬ, ਉਹਨਾਂ ਦੇ ਨਾਲ ਨਾਲ ਜੇਕਰ ਅਸੀਂ ਚੌਲ ਦੀ ਗੱਲ ਕਰੀਏ ਜਾਂ ਹਰ ਇੱਕ ਉਹ ਆਈਟਮ ਜਾਂ ਵਸਤੂ ਦੀ ਗੱਲ ਕਰੀਏ ਜਿਸ ਦੇ ਵਿੱਚ ਤੁਸੀਂ Gurbani ਤੋਂ ਲੈ ਕੇ ਕੱਲਾ ਕੱਲਾ ਇਤਿਹਾਸ ਜੋ ਉਹ ਨਿੱਕੀ ਤੋਂ ਨਿੱਕੀ ਚੀਜ਼ ਦੇ ਵਿੱਚ ਵੀ ਇਤਿਹਾਸ ਇੱਕ ਲੁਕਿਆ ਹੋਇਆ।
ਦੇਖੋ ਵੀਰ ਜੀ, ਜਿਹੜਾ ਮੇਰਾ ਸਮਾਨ ਜਿਹੜਾ ਮੈਂ ਬਣਾਇਆ ਇਹਨੂੰ ਕਹਿੰਦੇ ਮਿਨੀਏਚਰ ਆਰਟਿਸਟ, ਕਿ ਮਿਨੀਏਚਰ 'ਚ ਛੋਟੀਆਂ ਛੋਟੀਆਂ ਚੀਜ਼ਾਂ ਦੇ ਉੱਪਰ ਕਲਾਕ੍ਰਿਤੀ ਕਰਨੀ। ਹੁਣ ਸਾਰਿਆਂ ਨਾਲੋਂ ਜਿਹੜੀ ਛੋਟੀ ਫੋਟੋ ਮੇਰੀ ਬਣੀ ਉਹ ਬਾਬੇ ਨਾਨਕ ਦੀ ਫੋਟੋ ਬਣੀ ਚੌਲ ਦੇ ਦਾਣੇ ਤੇ, ਬਾਬੇ ਨਾਨਕ ਦੀ ਫੋਟੋ ਬਣੀ ਤਿਲ ਦੇ ਦਾਣੇ ਤੇ, Darbar Sahib ਦੀ ਫੋਟੋ ਬਣੀ ਹੈ ਤਿਲ ਦੇ ਦਾਣੇ ਦੇ ਉੱਪਰ। ਮੂਲ ਮੰਤਰ ਦਾ ਪਾਠ ਜਿਹੜਾ ਆ ਉਹ ਬਣਿਆ ਛੋਲਿਆਂ ਦੀ ਦਾਲ ਦੇ ਦਾਣੇ ਉੱਪਰ, ਏਕ ਓੰਕਾਰ ਤੋਂ ਲੈ ਕੇ ਹੋਸੀ ਵੀ ਸੱਚ ਤੱਕ। ਦਸ ਗੁਰੂ ਸਾਹਿਬਾਨ, ਚਾਰ ਸਾਹਿਬਜ਼ਾਦੇ, ਪੰਜ ਪਿਆਰੇ, ਇਹਨਾਂ ਸਾਰਿਆਂ ਦਾ ਨਾਂ ਛੋਲਿਆਂ ਦੇ ਦਾਲ ਦੇ ਦਾਣੇ ਉੱਪਰ, ਇੱਕ ਛੋਲਿਆਂ ਦੇ ਦਾਲ ਦੇ ਦਾਣੇ ਉੱਪਰ ਆ। ਠੀਕ ਹੈ ਜੀ। ਇਮਲੀ ਦੀ ਗਿਟਕ ਉੱਪਰ ਗੁਰੂ ਸਾਹਿਬਾਨ ਦੀਆਂ ਜੀਵਨੀਆਂ ਨੇ ਤੇ ਰਾਜਮਾਂ ਦੇ ਉੱਪਰ ਸ਼ਬਦ ਲਿਖੇ ਨੇ, Gurbani ਦੇ ਅੰਕ ਲਿਖੇ ਨੇ ਸਾਰੇ। ਤੇ ਤਕਰੀਬਨ ਜੋ ਵੀ ਮੈਂ ਬਣਾਇਆ ਸਿੱਖ ਇਤਿਹਾਸ ਨਾਲ ਜੁੜਦਾ ਆ। ਤੇ ਜਿਹੜਾ ਆਪ ਜੀ ਨੇ ਸੋਨੇ ਦੀ ਪਾਲਕੀ ਦੀ ਗੱਲ ਕੀਤੀ ਹੈ, ਉਹ ਵਿਸ਼ਵ ਦੀ ਸਾਰਿਆਂ ਨਾਲੋਂ ਛੋਟੀ ਸੋਨੇ ਦੀ ਪਾਲਕੀ ਹੈ, ਇਸ ਤੋਂ ਛੋਟੀ ਅੱਜ ਤੱਕ ਬਣੀ ਨਹੀਂ ਗੀ।
ਤਾਂ ਗੁਰਮੀਤ ਜੀ, ਕਿਸ ਤਰ੍ਹਾਂ ਤੁਸੀਂ ਤੁਹਾਨੂੰ ਕਦੋਂ ਇਹ ਤੁਸੀਂ, ਕਿਉਂਕਿ ਹੁਣ ਤਾਂ ਜਿੱਦਾਂ ਤੁਸੀਂ ਦੱਸਿਆ ਕਿ ਤੁਸੀਂ ਇਹ ਛੱਡ ਚੁੱਕੇ ਹੋ, ਕਿਉਂਕਿ ਦਸ ਤੋਂ ਪੰਦਰਾਂ ਸਾਲ ਜਿੱਦਾਂ ਤੁਸੀਂ ਕਿਹਾ ਕਿ ਮੈਂ ਇਹ ਪਹਿਲਾਂ ਦੀਆਂ ਚੀਜ਼ਾਂ ਬਣੀਆਂ ਨੇ, ਤਾਂ ਜੇਕਰ ਅਸੀਂ ਇਸ ਦੀ ਸ਼ੁਰੂਆਤ ਦੀ ਗੱਲ ਕਰੀਏ, ਸ਼ੁਰੂਆਤ ਕਿਸ ਤਰੀਕੇ ਨਾਲ ਹੋਈ ਸੀ?
ਸ਼ੁਰੂਆਤ ਇਸ ਤਰ੍ਹਾਂ ਹੋਈ ਸੀਗੀ ਕਿ ਮੈਂ ਕਹਿੰਦੇ ਕਲਾਕਾਰ ਹਰ ਇਨਸਾਨ ਦੇ ਵਿੱਚ ਆ, ਕਿਸੇ ਨੂੰ ਪਹਿਲਾਂ ਪਤਾ ਲੱਗਦਾ, ਕਿਸੇ ਨੂੰ ਬਾਅਦ ਚ ਪਤਾ ਲੱਗਦਾ। ਉਹ ਇਸ ਤਰ੍ਹਾਂ ਬਣਿਆ ਕਿ ਚੈਨਲ ਚੱਲਦਾ ਸੀਗਾ ਦੂਰਦਰਸ਼ਨ ਦੇ ਉੱਤੇ, ਸੁਰਭੀ ਪ੍ਰੋਗਰਾਮ ਆਉਂਦਾ ਸੀਗਾ ਅੱਜ ਤੋਂ ਤਕਰੀਬਨ ਪੰਦਰਾਂ ਵੀਹ ਸਾਲ ਪਹਿਲਾਂ, ਅਕਸਰ ਤੁਸੀਂ ਦੇਖਿਆ ਵੀ ਹੋਣਾ ਆ। ਉਸ ਪ੍ਰੋਗਰਾਮ ਦੇ ਵਿੱਚ ਕਿਸੇ ਬੰਦੇ ਨੇ ਇੱਕ ਚੌਲ ਦੇ ਦਾਣੇ ਦੇ ਉੱਪਰ ਪੂਰੀ ਏ ਬੀ ਸੀ ਲਿਖੀ ਸੀਗੀ ਤੇ ਮੇਰਾ ਜਿਹੜਾ ਅੰਦਰ ਦਾ ਕਲਾਕਾਰ ਸੀ ਉਸ ਟਾਈਮ ਤੇ ਜਾਗਿਆ। ਮੇਰੇ ਨਾਂ ਜਿਹੜਾ ਗੁਰਮੀਤ ਨਾਂ ਹੈ ਸੱਤਾਂ ਅੱਖਰਾਂ ਦਾ ਹੈ, ਸਾਰਿਆਂ ਨਾਲੋਂ ਪਹਿਲੇ ਦਿਨ ਮੈਂ ਚਾਰ ਅੱਖਰ ਲਿਖੇ ਸਨ।
ਉਸ ਤੋਂ ਬਾਅਦ ਛੱਬੀ ਅੱਖਰ ਲਿਖੇ, ਪੂਰੀ ਏ ਬੀ ਸੀ ਲਿਖੀ। ਲਿਖਣ ਤੋਂ ਬਾਅਦ ਜਦੋਂ ਮੈਂ ਆਪਣੇ ਸੱਜਣਾ ਮਿੱਤਰਾਂ ਨੂੰ ਵਿਖਾਏ, ਤੇ ਸਾਡੇ ਸਮਾਜ ਦੇ ਵਿੱਚ ਹੈ ਕਿ ਸ਼ਾਬਾਸ਼ੀ ਘੱਟ ਦਿੰਦੇ, ਚੈਲੰਜ ਜ਼ਿਆਦਾ ਦੇ ਦਿੰਦੇ ਆ, ਕਿ ਫਲਾਣੇ ਬੰਦੇ ਨੇ ਸੌ ਅੱਖਰ ਲਿਖਿਆ, ਫਲਾਣੇ ਨੇ ਡੇਢ ਸੌ ਅੱਖਰ ਲਿਖਿਆ। ਉਹਦੇ ਅਕੋਰਡਿੰਗ ਫਿਰ ਮੈਂ ਲਿਖਣਾ ਸ਼ੁਰੂ ਕਰ ਦਿੱਤਾ। ਜਿਉਂ ਤੋਂ ਚੈਲੰਜ ਮਿਲਦੇ ਗਏ, ਤਿਉਂ ਤਿਉਂ ਮੈਂ ਲਿਖਦਾ ਗਿਆ। ਹੁਣ ਮੈਂ ਤਕਰੀਬਨ ਸਵਾ ਪੰਜ ਸੌ ਅੱਖਰ ਮੈਂ ਇੱਕ ਚੌਲ ਦੇ ਦਾਣੇ ਤੇ ਲਿਖ ਲੈਂਦਾ ਆ।
ਸਵਾ ਪੰਜ ਸੌ ਅੱਖਰ ਇੱਕ ਚੌਲ ਦੇ ਦਾਣੇ ਤੇ।
ਹਾਂਜੀ, ਤਕਰੀਬਨ ਜੀ, ਤਕਰੀਬਨ ਇੱਕੀ ਬਾਈ ਏ ਬੀ ਸੀ ਬਣਦੀਆਂ ਨੇ ਪੂਰੀਆਂ।
ਤਾਂ ਇਹ ਕਿਸ ਤਰੀਕੇ ਨਾਲ, ਕਿਉਂਕਿ ਜਦੋਂ ਲਿਖਦੇ ਵੀ ਹੋਵੋਗੇ ਤਾਂ ਕਾਫੀ ਮਿਹਨਤ ਵੀ ਲੱਗਦੀ ਹੋਊਗੀ, ਤਾਂ ਕੋਈ ਦਿੱਕਤ ਪਰੇਸ਼ਾਨੀ ਨਹੀਂ ਆਉਂਦੀ?
ਨਹੀਂ ਨਹੀਂ, ਦਿੱਕਤ ਪਰੇਸ਼ਾਨੀ ਕੋਈ ਨਹੀਂ ਹੁੰਦੀ। ਦਿੱਕਤ ਪਰੇਸ਼ਾਨੀ ਆਉਂਦੀ ਜਦੋਂ ਸ਼ੁਰੂਆਤ ਕਰੀਦੀ ਹੈ, ਕੁਝ ਇਹਨਾਂ ਚੀਜ਼ਾਂ ਦੀ ਸਮਝ ਨਹੀਂ ਹੁੰਦੀ, ਕਿਉਂਕਿ ਕਹਿੰਦੇ ਉਸਤਾਦ ਤਾਂ ਕੋਈ ਹੁੰਦਾ ਨਹੀਂਗਾ ਕਿ ਸਾਡੇ ਇੰਸਟਰੂਮੈਂਟ ਜਿਹੜੇ ਹੁੰਦੇ ਨੇ ਉਹ ਆਪ ਲਿਆਉਣੇ ਪੈਂਦੇ ਆ, ਚੈੱਕ ਕਰਨਾ ਪੈਂਦਾ ਕਿਹੜੀ ਚੀਜ਼ ਲਿਆਉਣੀ, ਕਿਹੜੀ ਨਹੀਂ ਲਿਆਉਣੀ। ਆਸਤਾ ਆਸਤਾ ਆਦਤ ਪੈ ਜਾਂਦੀ ਏ ਤੇ ਉਹਦੇ ਹਿਸਾਬ ਦੇ ਨਾਲ ਫਿਰ ਸਾਰਾ ਕੁਝ ਲਿਖਣਾ ਸ਼ੁਰੂ ਕਰ ਦਿੱਤਾ ਵਾ। ਪਹਿਲੇ ਦਿਨ ਤੇ ਮੈਂ ਜਦੋਂ ਲਿਖਣਾ ਸ਼ੁਰੂ ਕੀਤਾ, ਜਿਵੇਂ ਤੁਹਾਨੂੰ ਦੱਸਿਆ ਸੀਗਾ, ਤੇ ਉਦੋਂ ਕਈ ਸਾਡੇ ਕੋਲ ਮਿਸਟੇਕ ਹੋਣੇ, ਸਾਨੂੰ ਪੈਨਸਲ ਨਹੀਂ ਪਤਾ ਲੱਗਦੀ ਸੀ ਪੈਨਸਲ ਵਰਤੀਏ ਕਿਹੜੀ। ਫਿਰ ਇਹ ਜ਼ੀਰੋ ਪੁਆਇੰਟ ਪੰਜ ਪੈਨਸਲ ਬਾਜ਼ਾਰੋਂ ਮਿਲਦੀ, ਆਮ ਬੱਚੇ ਵਰਤਦੇ ਨੇ, ਜਿਹਦੇ ਐਕਸਟਰਾ ਸਿੱਕਾ ਪੈਂਦਾ ਆ। ਅਸੀਂ ਉਹ ਪੈਨਸਲ ਲੈ ਕੇ ਆਂਦੀ, ਉਹਨੂੰ ਫਿਰ ਰਗੜਨ ਵਾਸਤੇ ਬਲੇਡ ਜਿਹੜਾ ਸੀ, ਬਲੇਡ ਵੀ ਸਹੀ ਨਹੀਂ ਪੈਂਦਾ ਸੀਗਾ। ਫਿਰ ਸਾਣ ਲੈ ਕੇ ਆਉਂਦੇ ਹਾਂ, ਜਾਂ ਪੱਥਰ ਦਾ ਟੁਕੜਾ ਹੁੰਦਾ ਇੱਕ, ਉਹਦੇ ਉੱਪਰ ਘਸਾ ਕੇ ਜਿੰਨਾ ਕੁ ਸਾਨੂੰ ਸਾਈਜ਼ ਚਾਹੀਦਾ ਕਿ ਤਕਰੀਬਨ ਵਾਲ ਦੇ ਬਰਾਬਰ ਉਹਦਾ ਸਿੱਕਾ ਕਰ ਲੈਣਾ। ਫਿਰ ਜਦੋਂ ਲਿਖਣਾ ਤੇ ਬਹੁਤ ਪੋਲੇ ਹੱਥੀਂ ਲਿਖਣਾ ਕਿ ਸਿੱਕਾ ਟੁੱਟ ਨਾ ਜਾਵੇ। ਉਸ ਤੋਂ ਬਾਅਦ ਜਦੋਂ ਲਿਖਣਾ ਤੇ ਲਿਖਣ ਤੋਂ ਬਾਅਦ ਯਾਨੀ ਕਿ ਲਿਖਦੇ ਲਿਖਦੇ ਹੀ ਸਾਹ ਰੋਕ ਕੇ ਲਿਖਣਾ ਕਿ ਸਾਡਾ ਹੱਥ ਹਿੱਲ ਨਾ ਜਾਵੇ, ਕਿਉਂਕਿ ਗਲਤੀ ਦੀ ਗੁੰਜਾਇਸ਼ ਨਹੀਂ ਵਿੱਚ ਇਹਦੇ। ਇਹ ਚੀਜ਼ ਹੈ ਜੀ।
ਜੀ, ਤਾਂ ਗੁਰਮੀਤ ਜੀ, ਇਹਦੇ ਨਾਲ ਨਾਲ ਹੋਰ ਕੀ ਕੁਝ ਤੁਹਾਡੇ ਕੋਲ ਇੱਥੇ ਮੌਜੂਦ ਹੈ? ਕਿਉਂਕਿ ਕਾਫੀ ਕੁਝ ਤੁਸੀਂ ਚੀਜ਼ਾਂ ਸਾਨੂੰ ਵੀ ਦਿਖਾਈਆਂ ਨੇ ਜੋ ਸਾਂਭ ਕੇ ਰੱਖੀਆਂ ਨੇ, ਕਿਉਂਕਿ ਇਸ ਦਾ ਕੋਈ ਮੁੱਲ ਨਹੀਂ ਪਿਆ ਜਾਂ ਕਦੇ ਕਦੇ ਕਿਸੇ ਨੇ ਕੋਈ ਸ਼ਲਾਘਾ ਨਹੀਂ ਕੀਤੀ ਇਸ ਚੀਜ਼ ਦੀ?
ਦੇਖੋ, ਸ਼ਲਾਘਾ ਤਾਂ ਬਹੁਤ ਜ਼ਿਆਦਾ ਕੀਤੀ, ਜਿੱਥੇ ਮਰਜ਼ੀ ਚੱਲ ਜਾਈਏ ਸ਼ਲਾਘਾ ਬਹੁਤ ਜ਼ਿਆਦਾ ਹੋਈ ਹੈ। ਮੈਂ ਤੁਹਾਨੂੰ ਦੱਸਦਾ ਪਹਿਲਾਂ ਆਪਣੇ ਸਮਾਨ ਬਾਰੇ ਮੈਂ ਬਣਾਇਆ ਕੀ ਹੈ। ਰਾਜਮਾਂਹ ਦੇ ਦਾਣੇ ਦੇ ਉੱਤੇ ਮੈਂ ਗੁਰੂ ਅਰਜਨ ਦੇਵ ਦੀ ਤਸਵੀਰ ਬਣਾਈ ਹੈ, ਤੱਤੀਆਂ ਲੋਹਾਂ ਤੇ ਬੈਠੇ ਤੇ ਨਾਲ ਹੀ ਇੰਬਲੀ ਦੀ ਗਿਟਕ ਉੱਪਰ ਸੰਖੇਪ ਜੀਵਨੀ ਲਿਖੀ ਹੈ। ਉਸ ਤੋਂ ਬਾਅਦ ਮੂਲ ਮੰਤਰ ਦਾ ਪਾਠ ਲਿਖਿਆ। ਤਿਲਾਂ ਦੇ ਦਾਣੇ ਉੱਪਰ ਦਸਾਂ ਪਾਤਸ਼ਾਹੀਆਂ ਦੀਆਂ ਤਸਵੀਰਾਂ ਨੇ, ਨਾਲ ਉਹਨਾਂ ਦੇ ਨਾਂ ਹੈ। ਫਿਰ ਇੱਕ ਬਟਾ ਇੱਕ ਸੈਂਟੀਮੀਟਰ ਦੀ ਮੈਂ ਇੱਕ ਛੋਟੀ ਕਿਤਾਬ ਬਣਾਈ ਹੈ, ਜਿਹਦੇ ਪੂਰਾ ਦਸਾਂ ਸਾਹਿਬਾਂ ਉਹ ਸਾਹਿਬ ਗੁਰੂ ਸਾਹਿਬਾਨ ਦੀਆਂ ਸੰਖੇਪ ਜੀਵਨੀਆਂ ਨੇ। ਉਸ ਤੋਂ ਬਾਅਦ ਸਿੱਖੀ ਦੇ ਪੰਜ ਕਕਾਰ ਬਣਾਏ ਆ ਕਿ ਜਿਹੜੇ ਕੇਸ, ਕੰਘਾ, ਕਿਰਪਾਨ, ਕੜਾ, ਕਛਹਿਰਾ, ਕਛਹਿਰਾ ਬਕਾਇਦਾ ਕੱਪੜੇ ਦਾ ਨਾਲਾ ਉਸੇ ਤਰ੍ਹਾਂ ਪਿਆ, ਉਹ ਮੇਰੇ ਅੰਗੂਠੇ ਦੇ ਨਹੁੰ ਦੇ ਉੱਪਰ ਆ ਜਾਂਦੇ ਆ। ਤੇ ਇਸ ਤੋਂ ਇਲਾਵਾ ਜਿਵੇਂ ਇਹ ਭਾਈ ਮਤੀ ਦਾਸ ਜੀ ਆਰਿਆਂ ਨੇ ਚੀਰੇ ਗਏ ਸੀ ਤੇ ਆਰੇ ਦਾ ਪੂਰਾ ਮਾਡਲ ਹੈ। ਸੁੱਖਾ ਸਿੰਘ ਮਹਿਤਾਬ ਸਿੰਘ ਨੂੰ ਜਦੋਂ ਚਰਖੜੀਆਂ ਤੇ ਚੜਾਇਆ ਗਿਆ, ਇਹ ਪੂਰਾ ਮਾਡਲ ਹੈ, ਇਹ ਵਰਕ ਵੀ ਨਾਲ ਕਰਦੀ ਹੈ। ਠੀਕ ਹੈ ਜੀ। ਫਿਰ ਚੌਲ ਦੇ ਦਾਣੇ ਤੇ Darbar Sahib ਦੀ ਤਸਵੀਰ ਬਣਾਈ। ਵੀ ਇੱਦਾਂ ਕਰਦੇ ਕਰਾਉਂਦੇ ਆ ਕਿ ਆਪਣੇ ਕੋਲ ਬਹੁਤ ਜ਼ਿਆਦਾ ਤਸਵੀਰਾਂ ਨੇ, ਸ਼ਬਦ ਨੇ, ਠੀਕ ਹੈ, ਜਿਹੜੇ ਬਾਣੀ ਨਾਲ ਜੋੜਦੇ ਨੇ ਸਾਰਾ।
ਤੁਸੀਂ ਅ, ਜਿੱਦਾਂ ਕਿ ਦੱਸਿਆ ਸੀਗਾ ਕਿ ਇਹ ਜੋ ਤੁਹਾਡੇ ਕੋਲ ਅ, ਮਤਲਬ ਟੈਲੈਂਟ ਨਾਲ ਭਰੀਆਂ ਚੀਜ਼ਾਂ ਜੋ ਪਈਆਂ ਨੇ, ਇਹਦਾ ਕਿਸੇ ਨੇ ਕੋਈ ਬਾਤ ਨਾ ਪੁੱਛੀ, ਤਾਂ ਉਸ ਤੋਂ ਬਾਅਦ ਹੁਣ ਕੁਝ ਖਰਾਬ ਵੀ ਹੋ ਰਹੀਆਂ ਨੇ, ਉੱਲੀ ਵਗੈਰਾ ਵੀ ਲੱਗ ਰਹੀ ਹੈ।
ਦੇਖੋ ਜੀ, ਇਹ ਦੇਣ ਹੈ ਉਹਨਾਂ ਦੀ। ਜਿਵੇਂ ਕਹਿੰਦੇ ਨੇ ਕਿ ਮੰਗਿਆ ਤਾਂ ਮੈਂ ਸਰੋਪਾ ਸੀਗਾ ਤੇ ਉਹਦੇ ਬਦਲੇ ਸਾਨੂੰ ਘੁਣ ਮਿਲਿਆ। ਉਹ ਜਿੰਨਾ ਸਮਾਨ ਹੈ ਮੇਰੇ ਕੋਲ ਪਿਆ ਏ, ਦਸ ਬਾਰਾਂ ਸਾਲ ਮੇਰੇ ਕੋਲ ਪਏ ਨੂੰ ਹੋ ਗਏ ਆ, ਤੇ ਤੁਸੀਂ ਦੇਖਦੇ ਜਿੰਨਾ ਸਮਾਨ ਹੈ ਵਿੱਚ ਕਈਆਂ ਕਈਆਂ ਤੇ ਘੁਣ ਲੱਗਾ। ਉਹ ਜਦੋਂ ਦੇਖਦਾ ਵਾਂ ਤੇ ਮੈਨੂੰ ਅਹਿਸਾਸ ਹੁੰਦਾ ਕਿ ਯਾਰ ਇੱਕ ਸਿੱਖ ਬੰਦੇ ਨੇ ਸੋਹਣਾ ਕੰਮ ਕੀਤਾ ਤੇ ਉਹਨੂੰ ਇਹ ਮਿਲਦਾ ਪਿਆ, ਉਹਦਾ ਇਨਾਮ ਮਿਲਦਾ ਪਿਆ। ਇਹੋ ਜਿਹੇ ਕਿਤੇ ਮੈਂ ਲੱਲੀਆਂ ਮਾਰੀਆਂ ਹੁੰਦੀਆਂ, ਜਿਵੇਂ ਆਪਾਂ ਯੂਟਿਊਬ ਦੇ ਉੱਤੇ ਵੰਨ ਸੁਵੰਨੇ ਆਉਂਦੇ ਨੇ, ਜਿਹਨਾਂ ਨੂੰ ਗੱਲ ਕਰਨ ਦੀ ਗੱਲ ਨਹੀਂ ਆਉਂਦੀ, ਬਾਤ ਕਰਨ ਦੀ ਗੱਲ ਨਹੀਂ ਆਉਂਦੀ, ਆਪਣੇ ਤੇ ਹਾਸੇ ਦਾ ਵਿਸ਼ਾ ਬਣਾ ਲੈਂਦੇ ਨੇ। ਉਹਨਾਂ ਨੂੰ ਤਾਂ ਫਿਰ ਸਾਰੇ ਸਰਾਹੁੰਦੇ ਨੇ। ਉਹਨਾਂ ਦੇ ਵਿਊ ਦੇਖ ਲਓ, ਸਾਡੇ ਵਿਊ ਵੇਖ ਲੈਣਾ, ਕੁਛ ਵੀ ਨਹੀਂ ਹੋਣੇ। ਤੇ ਗੱਲ ਵਿਊਆਂ ਦੀ ਨਹੀਂ ਹੁੰਦੀ। ਹੁਣ ਨੰਗੇਜਪਨ ਆਉਂਦਾ, ਉਹਦੇ ਵੀ ਵਿਊ ਆ ਜਾਂਦੇ। ਸਾਨੂੰ ਹੁੰਦਾ ਕਿ ਯਾਰ ਜੇ ਅਸੀਂ ਸਾਬਤ ਸੂਰਤ ਆ, ਸਾਨੂੰ ਕੋਈ ਐਬ ਨਹੀਂ ਗਾ, ਸਾਨੂੰ ਕੋਈ ਨਸ਼ਾ ਨਹੀਂ ਗਾ, ਤੇ ਜੇ ਅਸੀਂ ਕੋਈ ਕੰਮ ਚੰਗਾ ਕੰਮ ਕਰਦੇ ਪਏ ਆ, ਸਾਡੇ ਤੋਂ ਪ੍ਰੇਰਿਤ ਹੋ ਕੇ ਕੋਈ ਬੱਚਾ ਇਸ ਪਾਸੇ ਆ ਜੇ ਨਾ, ਤੇ ਉਹਨੂੰ ਸ਼ਾਬਾਸ਼ੀ ਮਿਲਣੀ ਸ਼ੁਰੂ ਹੋਈ ਨਹੀਂ, ਪਰਿਵਾਰ ਤੋਂ ਲੈ ਕੇ ਸਮਾਜ ਤੱਕ। ਤੇ ਜਦੋਂ ਸਾਨੂੰ ਕੋਈ ਪੁੱਛਦਾ ਹੀ ਨਹੀਂਗਾ, ਪੁੱਛਣ ਦਾ ਭਾਵ ਇਹ ਆ ਕਿ ਅਸੀਂ ਇੱਕ ਸਰੋਪੇ ਦੀ ਮੰਗ ਕਰਦੇ ਕਿ ਸਾਨੂੰ ਸੰਗਤ ਦੇ ਵਿੱਚ ਸਰੋਪਾ ਦਿੱਤਾ ਜਾਵੇ। ਇੱਕ ਮੈਂ ਤੁਹਾਨੂੰ ਸਵਾਲ ਕਰਦਾ, ਤੁਸੀਂ ਮੇਰੇ ਕੋਲ ਕਰਨ ਕੀ ਆਏ ਜੀ? ਤੁਸੀਂ ਮੇਰੇ ਕੋਲ ਇਸ ਕਰਕੇ ਆਏ ਜੇ ਕਿ ਮੈਂ ਕੋਈ ਸਿੱਖ ਇਤਿਹਾਸ ਨਾਲ ਜੁੜਦੀਆਂ ਚੀਜ਼ਾਂ ਬਣਾਉਣਾ ਵਿਲੱਖਣ, ਠੀਕ ਹੈ? ਤੁਸੀਂ ਅੱਜ ਤੱਕ ਇੱਦਾਂ ਦੀਆਂ ਚੀਜ਼ਾਂ ਨਹੀਂ ਦੇਖੀਆਂ। ਫਿਰ ਦੇਖਣ ਤੋਂ ਬਾਅਦ ਤੁਸੀਂ ਮੈਨੂੰ ਦਸ ਫੋਨ ਕੀਤੇ, ਦਸਾਂ ਫੋਨ ਕਰਨ ਤੋਂ ਬਾਅਦ ਤੁਸੀਂ ਆ ਕੇ ਕੱਲੀ ਕੱਲੀ ਚੀਜ਼ ਚੈੱਕ ਕੀਤੀ, ਤੁਹਾਨੂੰ ਕਿਤੇ ਗਲਤੀ ਨਜ਼ਰ ਆਈ? ਠੀਕ ਹੈ ਜੀ। ਹੁਣ ਤੁਸੀਂ ਮੈਨੂੰ ਸਮਾਂ ਦੇ ਰਹੇ ਜੀ, ਨਾਲ ਮੇਰੀ ਵੀਡੀਓ ਬਣਾ ਕੇ ਤੁਸੀਂ ਮੈਨੂੰ ਜਨਤਕ ਕਰ ਰਹੇ ਜੀ ਕਿ ਯਾਰ ਸਾਰੇ ਸਮਾਜ ਨੂੰ ਪਤਾ ਲੱਗੇ ਤੇਰੇ ਬਾਰੇ ਕਿ ਤੂੰ ਤਾਂ ਲੁਕਿਆ ਪਿਆ ਏ, ਠੀਕ ਹੈ। ਪਰ ਅਸੀਂ ਕਹਿੰਦੇ ਕਿ ਜਿਹੜੀ ਸਿੱਖ ਸੰਸਥਾਵਾਂ ਨੇ ਜਾਂ ਐਸ ਜੀ ਪੀ ਸੀ ਏ, ਉਹ ਸਿੱਖ ਬੰਦੇ ਨੂੰ ਕਿਉਂ ਨਹੀਂ ਅੱਗੇ ਲੈ ਕੇ ਆ ਰਹੀਆਂ? ਕਿ
ਕਿਉਂਕਿ ਕੰਮ ਤਾਂ ਉਹਨਾਂ ਦਾ ਸੀਗਾ ਨਾ, ਕਿਉਂਕਿ ਅ, ਜੇਕਰ ਅਸੀਂ ਏਦਾਂ ਗੱਲ ਕਰ ਲਈਏ, ਜੇ ਕੋਈ ਮੋਨੇ ਤੋਂ ਸਿੱਖੀ ਚ ਆਉਂਦਾ ਤਾਂ ਉਹਨੂੰ ਸਨਮਾਨ ਭੇਟ ਕੀਤਾ ਜਾਂਦਾ, ਲੇਕਿਨ ਜਿਹੜਾ ਅੱਗੇ ਸਿੱਖ ਹੈਗਾ ਜਿਹਨੇ ਆਪਣੇ ਕੇਸ ਨਹੀਂ ਕਤਲ ਕੀਤੇ, ਦਾੜਾ ਦਾ ਦਾੜਾ ਪ੍ਰਕਾਸ਼ ਰੱਖਿਆ, ਤਾਂ ਉਹਦੀ ਕੋਈ ਵੈਲਿਊ ਨਹੀਂ ਹੈਗੀ।
ਦੇਖੋ ਜੀ, ਕੋਈ ਵੈਲਿਊ ਨਹੀਂ ਹੁੰਦੀ ਜੀ। ਇਹਦੀ ਸਾਰਿਆਂ ਨਾਲੋਂ ਵੱਡੀ ਗੱਲ ਆਉਂਦੀ ਸਿਫਾਰਿਸ਼ ਦੀ ਭਾਜੀ। ਕੋਈ ਸਿਫਾਰਿਸ਼ ਹੋਵੇ ਤੇ ਤੁਹਾਨੂੰ ਇੱਕ ਸਰੋਪੇ ਦੀ ਥਾਂ ਤੁਸੀਂ ਭਾਵੇਂ ਪੰਜ ਸੌ ਸਰੋਪਾ ਇਕੱਠਾ ਕਰ ਲਵੋ, ਉਹ ਫਿਰ ਸਰੋਪਾ ਸਾਨੂੰ ਨਹੀਂ ਮਿਲਿਆ, ਜਿਸ ਬੰਦੇ ਨੇ ਸਿਫਾਰਿਸ਼ ਭੇਜੀ ਉਹਨੂੰ ਮਿਲਿਆ। ਕਹਿੰਦੇ ਕਲਾਕਾਰ ਦੋ ਤਰ੍ਹਾਂ ਦੇ ਆ, ਇੱਕ ਝੋਲੀ ਚੁੱਕ ਹੁੰਦੇ ਆ, ਇੱਕ ਹੁੰਦੇ ਸਾਡੇ ਵਰਗੇ। ਅਸੀਂ ਉਸ ਗੁਰੂ ਦੀ ਦਾਤ ਨੂੰ ਦਾਤ ਸਮਝਦੇ ਹਾਂ ਤੇ ਨਾਲ ਅਸੀਂ ਕਹਿੰਦੇ ਕਿ ਸਾਡੀ ਕਿਸੇ ਵੀ ਲਿਖਤ ਦੇ ਉੱਪਰ ਕਿਸੇ ਸਿਹਾਰੀ ਬਿਹਾਰੀ ਦੀ ਵੀ ਗਲਤੀ ਆਉਂਦੀ ਨਾ, ਤੇ ਅਸੀਂ ਤੁਹਾਡੇ ਦੇਣਦਾਰ ਹਾਂ।
ਕਮੇਟੀ ਇੱਕ ਪਰਸੈਂਟ ਵੀ ਆਪਾਂ ਮੰਨ ਲੈਂਦੇ ਆ ਤੁਹਾਡੇ ਤੱਕ ਪਹੁੰਚ ਕਰਦੀ ਹੈ, ਤਾਂ ਤੁਸੀਂ ਇਹਦੇ ਵੱਲ ਅੱਗੇ ਵਧੋਗੇ?
ਜੇ ਸ਼੍ਰੋਮਣੀ ਕਮੇਟੀ ਮੇਰੇ ਵੱਲ ਪਹਿਲ ਕਰਦੀ ਏ ਤੇ ਅੱਜ ਤੋਂ ਵੀਹ ਸਾਲ ਵਾਲਾ ਗੁਰਮੀਤ ਸਿੰਘ ਫਿਰ ਖੜਾ ਹੋਏਗਾ,
ਫਿਰ ਖੜਾ ਹੋਏਗਾ ਇੱਕ।
ਫਿਰ ਖੜਾ ਹੋਏਗਾ। ਠੀਕ ਹੈ ਜੀ। ਮਾਲਕ ਦੀ ਏਡੀ ਕੁ ਕਿਰਪਾ ਏ ਕਿ ਰੋਟੀ ਪਾਣੀ ਦੀ ਆਪਾਂ ਨੂੰ ਕੋਈ ਚਿੰਤਾ ਨਹੀਂ। ਫਿਰ ਫਿਰ ਗੁਰੂ ਨੇ ਜਿਹੜੀ ਦਾਤ ਦਿੱਤੀ ਏ, ਉਹ ਦਾਤ ਸਾਹਮਣੇ ਲੈ ਕੇ ਆਵਾਂਗੇ, ਠੀਕ ਹੈ ਜੀ। ਤੇ ਜਿੱਦਾਂ ਦਾ ਉਹ ਕਹਿਣਗੇ ਉਦਾਂ ਦਾ ਨਵੇਂ ਸਿਰੋਂ ਬਣੇਗਾ, ਪਰ ਸ਼ਰਤ ਇਹ ਆ ਉਹ ਸਾਨੂੰ ਆ ਕੇ ਕਹਿਣ ਤਾਂ ਸਹੀ ਬਸ। ਇਹ।